ਬਦਲਾ ਲੈ ਲਈ ਜਿਉਣਿਆ ਜੇ ਮਾਂ ਦਾ ਜਾਇਆ।
ਪੁੱਤਰਾ, ਬਾਹਰ ਨਿਕਲ।
ਪਾਪਾ।
ਹਾਂ।
ਜਿਉਣਾ ਲੋਨ ਕਰਦਾ ਫਿਰਦਾ।
ਲੋਨ ਕਰਦਾ ਫਿਰਦਾ?
ਹਾਂ।
ਜਾ ਮੁੜ ਜਾ ਜਿਉਣਿਆ ਓਏ, ਅਸੀਂ ਨਹੀਂ ਕੋਈ ਲੋਨ ਕਰਾਉਣਾ ਓਏ।
ਓਏ, ਬਾਹਰ ਵੀ ਨਿਕਲੇਗਾ ਕਿ ਅੰਦਰ ਹੀ ਪਾਗਲਾਂ ਵਾਂਗੂ ਬੋਲੀ ਜਾਏਗਾ?
ਓਏ, ਜਦੋਂ ਗਿੱਦੜ ਦੀ ਮੌਤ ਆਉਂਦੀ ਆ ਜਿਉਣਿਆ, ਉਹ ਪਿੰਡ ਛੱਡ ਕੇ ਸ਼ਹਿਰ ਵੱਲ ਭੱਜਦਾ ਓਏ। ਜਾ ਮੁੜ ਜਾ, ਅਸੀਂ ਕੋਈ ਲੋਨ ਨਹੀਂ ਕਰਾਉਣਾ ਓਏ, ਕਿਉਂ ਮੌਤ ਨੂੰ ਛੇੜਦਾ ਓਏ?
ਓਏ, ਅੱਜ ਮੈਂ ਲੋਨ ਕਰਨੀ, ਜਿਹੜੀ ਕਿਸ਼ਤ ਬਾਕੀ ਰਹਿੰਦੀ ਉਹ ਲੈਣ ਆਇਆ।
ਜਾ, ਅਸੀਂ ਨਹੀਂ ਕਿਸ਼ਤ ਭਰਦੇ ਓਏ, ਅਸੀਂ ਤਾਂ ਕਦੇ ਬਿਜਲੀ ਦਾ ਬਿੱਲ ਨਾ ਤਾਰੀਏ, ਤੂੰ ਕਿਸ਼ਤਾਂ ਤਰਾਉਣ ਆ ਗਿਆ।
ਓਏ, ਜੇ ਕਿਸ਼ਤ ਨਾ ਤਾਰੀ ਤਾਂ ਤੇਰਾ ਡਿਫਾਲਟਰਾਂ ਚ ਨਾਂ ਪਾ ਦੇਣਾ ਸੀ।
ਓਏ, ਡੋਗਰ ਜੰਮਦਾ ਹੀ ਡਿਫਾਲਟਰ ਹੋ ਗਿਆ ਸੀ ਓਏ, ਜੱਪਾ ਦੇ ਡਿਫਾਲਟਰਾਂ ਚ ਨਾ।
ਓਏ, ਕਿਸ਼ਤ ਤਾਰ ਦੇ ਨਹੀਂ ਤਾਂ ਮੈਂ ਤੈਨੂੰ ਗੋਲੀ ਮਾਰ ਦੇਣੀ ਆ ਓਏ।
ਓਏ, ਖਾਲੀ ਪਿਸਤੌਲੀਆਂ ਲੈ ਕੇ ਤੂੰ ਡੋਗਰ ਮਾਰਨਾ ਗਿਆ ਰਾਜਾ ਜਿਉਣਿਆ।
ਓਏ ਅੱਜ ਮੈਂ ਮੁੜ ਜਾਨਾ, ਅੱਜ ਮੇਰੇ ਬੰਦੂਕ 'ਚ ਕੋਈ ਗੋਲੀ ਹੈ ਨਹੀਂ।
ਓਏ, ਐਸੀ ਕੋਈ ਗੋਲੀ ਬਈ ਨਹੀਂ ਜਿਹੜੀ ਡੋਗਰ ਦੇ ਛਾਤੀ ਵਿੱਚ ਦੀ ਲੰਘ ਜਾਏ।
ਕਦੇ ਪਰ ਮੈਂ ਤੈਨੂੰ ਕਹਿ ਦਿੰਨਾ, ਇਸ ਤੋਂ ਬਾਅਦ ਤੈਨੂੰ ਕਿਸੇ ਕੰਪਨੀ ਤੋਂ ਲੋਨ ਨਹੀਂ ਦੇਣਾ ਹੋਣਾ।
ਜਾ ਜਾ ਮੁੜ ਜਾ, ਵੱਡਾ ਆਇਆ ਲੋਨ ਦਵਾਉਣ ਵਾਲਾ।
ਬਦਲਾ ਲੈ ਲਈ ਜਿਉਣਿਆ ਜੇ ਮਾਂ ਦਾ ਜਾਇਆ ਹੋਏ।
ਜਾ ਯਾਰ ਪਾਪਾ, ਜੇ ਕਿਤੇ ਅੱਜ ਆਪਣੀ ਅਖੀਰਲੀ ਕਿਸ਼ਤ ਆਪਾਂ ਜਿਉਣੇ ਨੂੰ ਦੇ ਦਿੰਦੇ ਤੇ ਅੱਜ ਆਪਣਾ ਲੋਨ ਕਲੀਅਰ ਹੁੰਦਾ ਸੀ ਤੇ ਮੈਂ ਆਈਫੋਨ ਲੈ ਆਉਂਦਾ।
ਗੱਲ ਤਾਂ ਤੇਰੀ ਸਹੀ ਆ ਪੁੱਤਰਾ, ਆਪਾਂ ਤਾਂ ਯਾਰ ਆਪਦੇ ਪੈਰਾਂ ਤੇ ਆਪ ਹੀ ਕੁਹਾੜਾ ਮਾਰ ਲਿਆ ਯਾਰ।
ਹੋਰ ਯਾਰ।
ਲੋਨ ਭਰਨੇ ਚਾਹੀਦੇ ਆ ਬੰਦੇ ਨੂੰ, ਕੀ ਪਤਾ ਕਦੇ ਲੋੜ ਪੈ ਜੇ, ਹਨਾ ਯਾਰ?
ਤੇ ਗਾਂਹ ਆਪਣੇ ਜਵਾਕ ਕੀ ਕਰਨਗੇ?
ਗਾਂਹ ਜਵਾਕਾਂ ਦਾ ਵੀ ਲੋਨ ਨਹੀਂ ਹੋਣਾ ਯਾਰ, ਜੇ ਸਿਬਲ ਡਾਊਨ ਹੋ ਗਏ।
ਹੋਰ ਯਾਰ, ਮੇਰੀ ਤਾਂ ਜਿਹੜੀ ਰੀਝ ਸੀ ਮਨ ਦੀ, ਤੂੰ ਸਾਰੀ ਚਕਨਾ ਚੂਰ ਕਰਤੀ ਯਾਰ ਪਾਪਾ।
ਓਏ ਕੋਈ ਨਹੀਂ, ਜਿਉਣਾ ਫੇਰ ਆ ਜਾਊਗਾ, ਐਤਕੀ ਨਾ ਮੋੜਾਂਗੇ, ਭਰ ਦਾਂਗੇ।
ਯਾਰ ਉਹ ਬਹੁਤ ਕੱਬੇ ਸੁਭਾਅ ਦਾ ਬੰਦਾ, ਉਹਨੇ ਕਿੱਥੇ ਸੁਣੀ ਆਪਣੀ।
ਓਏ ਕੋਈ ਨਹੀਂ, ਓ ਡੋਗਰ ਨੇ ਵੱਡੇ ਵੱਡੇ ਕੱਬੇ ਸਿੱਧੇ ਕਰੇ ਆ, ਤੂੰ ਟੈਨਸ਼ਨ ਨਾ ਲੈ।
ਪਰ ਜੇ ਕਿਤੇ ਪਾਪਾ ਤੂੰ ਪਹਿਲਾਂ ਵਾਲੇ ਰੂਪ ਚ ਆ ਜੇ ਨਾ, ਉਹਦੇ ਕੀ ਸਾਰੇ ਆ ਕਿ ਆਪਣਾ ਲੋਨ ਨਾ ਕਰੇ।
ਬਸ ਓਏ ਉਹਨੇ ਹਜੇ ਆ ਵੇਖੇ ਨਹੀਂ ਆਪਾਂ ਨੂੰ ਅਜੇ, ਉਹਨੇ ਜੇ ਆਪਣਾ ਉਹ ਰੂਪ ਵੇਖ ਲਿਆ, ਉਹ ਤਾਂ ਮਾਫ ਵੀ ਕਰ ਦੂਗਾ ਕਿਸ਼ਤ।